ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਹ ਨਾ ਆਪਣੇ ਪਿੰਡ ਵਿੱਚ ਸੇਵਾ ਇਕੱਠੀ ਕਰਦੇ ਹੁੰਦੇ ਆਪਾਂ ਮਹੀਨੇ ਬਾਅਦ, ਡੇਢ ਮਹੀਨੇ ਬਾਅਦ। ਇਹ ਜੋ ਅੰਮ੍ਰਿਤਸਰ ਭਗਤ ਪੂਰਨ ਸਿੰਘ ਪਿੰਗਲਵਾੜਾ, ਤੇ ਉੱਥੇ ਜਿਹੜੇ ਵੀ ਆਪਣਾ ਰਹਿੰਦੇ ਆ ਬੱਚੇ ਆ ਛੋਟੇ ਛੋਟੇ ਜਾਂ ਕੋਈ ਵੀ ਰਹਿੰਦੇ ਆ ਉੱਥੇ, ਤੇ ਉਹਨਾਂ ਵਾਸਤੇ ਨਾ ਕੱਪੜੇ ਇਕੱਠੇ ਕਰਦੇ ਹੁੰਦੇ ਆ, ਪੁਰਾਣੇ ਕੱਪੜੇ। ਤੇ ਤਕਰੀਬਨ ਆਪਣੇ ਪਿੰਡ ਵਿੱਚ ਇੰਨੀ ਸੇਵਾ ਆਈ ਆ, ਤੇ ਉਹ ਹੋਕਾ ਦਵਾ ਦਿੰਦੇ ਹਾਂ ਆਪਾਂ ਗੁਰਦੁਆਰਾ ਸਾਹਿਬ। ਤੇ ਜਿਹਨੇ ਜਿਨ੍ਹਾਂ ਦੇ ਕੋਲ ਵੀ ਵਾਧੂ ਕੱਪੜੇ ਜਾਂ ਪੁਰਾਣੇ, ਜੋ ਨਵੇਂ ਵੀ ਦੇ ਜਾਂਦਾ ਕੋਈ, ਪੁਰਾਣੇ ਵੀ ਦੇ ਜਾਂਦਾ, ਤੇ ਆਪਾਂ ਇਕੱਠੇ ਕਰਕੇ ਤੇ ਇੱਥੋਂ ਸਿੰਘ ਆਉਂਦੇ ਆ, ਆਣ ਕੇ ਲੈ ਜਾਂਦੇ। ਤਕਰੀਬਨ ਦੋਵਾਂ ਤਿੰਨਾਂ ਮਹੀਨਿਆਂ ਬਾਅਦ ਜਾਂ ਡੇਢ ਮਹੀਨੇ ਬਾਅਦ ਹੋਕਾ ਦਵਾ ਦਈਦਾ ਗੁਰਦੁਆਰਾ ਸਾਹਿਬ ਬਈ ਕੱਪੜੇ ਉੱਥੇ ਲੈ ਕੇ ਜਾਣੇ ਆ ਤੇ ਪਹੁੰਚਦੇ ਕਰੋ। ਤੇ ਇੰਨੇ ਆਪਣੇ ਪਿੰਡ ਵਿੱਚ ਇੰਨੀ ਸੇਵਾ ਆ ਗਈ ਆ। ਤੇ ਜ਼ਰੂਰ ਜਿਹੜਾ ਆਪਣਾ ਵੀਡੀਓ ਦੇਖਦਾ ਸ਼ੇਅਰ ਵੀ ਕਰਿਓ, ਤੇ ਜ਼ਰੂਰ ਆਪਣਾ ਆਪਦੇ ਪਿੰਡ ਪਿੰਡ ਇਹ ਉਪਰਾਲਾ ਕਰੋ। ਚਲੋ ਲੋੜਵੰਦ ਨੂੰ ਚੀਜ਼ ਮਿਲ ਜੇ, ਇਹ ਤੋਂ ਵੱਡਾ ਪੁੰਨ ਨਹੀਂ ਗਾ। ਕੋਈ ਨਵੇਂ ਕੱਪੜੇ ਵੀ ਦੇ ਜਾਂਦਾ, ਕੋਈ ਪੁਰਾਣੇ ਵੀ ਦੇ ਜਾਂਦਾ। ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਹ ਉਪਰਾਲਾ ਤੁਸੀਂ ਹਰੇਕ।